ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life style ideas channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ, ਬਹੁਤ ਹੀ ਸਪੈਸ਼ਲ ਵੀਡੀਓ। ਉਹ ਹੈਗੀ ਹੈ ਜੀ ਵੀਡੀਓ ਆਪਣੀ ਗੈਸ ਸਿਲੰਡਰ ਤੇ, ਠੀਕ ਹੈ। ਜੋ ਸਿਲੰਡਰ ਗੈਸ ਵਾਲਾ ਸਿਲੰਡਰ ਹੁੰਦਾ, ਉਹ ਆਪਣਾ ਮਤਲਬ ਕਿ ਕਈ ਵਾਰ ਤਾਂ ਪੰਦਰਾਂ ਕੁ ਦਿਨ ਹੀ ਚੱਲਦਾ ਗਰਮੀਆਂ ਦੇ ਵਿੱਚ, ਨਹੀਂ ਤਾਂ ਇੱਕ ਮਹੀਨਾ ਹੀ ਕੱਟਦਾ, ਠੀਕ ਹੈ ਜੀ, ਕਿਉਂਕਿ ਆਪਾਂ ਸਾਰੀ ਦਿਹਾੜੀ ਉਹ 'ਤੇ ਹੀ ਕੰਮ ਕਰਦੇ ਹਾਂ। ਤੇ ਉਹਨੂੰ ਆਪਾਂ ਵੱਧ ਟਾਈਮ ਚਲਾਉਣ ਵਾਸਤੇ ਇੱਕ ਆਪਾਂ ਇਹੋ ਜਿਹਾ ਤਰੀਕਾ ਯੂਜ਼ ਕਰਾਂਗੇ ਜਿਹੜਾ ਆਪਣਾ ਸਿਲੰਡਰ ਦੋ ਮਹੀਨੇ ਜਾਂ ਤਿੰਨ ਮਹੀਨੇ ਲਗਾਤਾਰ ਕੱਟ ਜੂਗਾ। ਕੀ ਤਰੀਕਾ ਉਹ? ਉਹ ਤਰੀਕਾ ਹੈਗਾ ਜੀ ਬੁਖਾਰ ਦੀ ਗੋਲੀ। ਬੁਖਾਰ ਦੀ ਗੋਲੀ ਸਿਲੰਡਰ ਉੱਤੇ ਰੱਖਣ ਨਾਲ ਜਿਹੜਾ ਆਪਣਾ ਗੈਸ ਸਿਲੰਡਰ ਹੈ ਉਹ ਬਿਲਕੁਲ ਖਤਮ ਨਹੀਂ ਹੋਣਾ ਹੈਗਾ। ਤੇ ਉਹਦੇ ਬੇਸ ਤੇ ਤੁਹਾਡੇ ਲਈ ਵੀਡੀਓ ਸ਼ੇਅਰ ਕਰਦੇ, ਤੇ ਚਲੋ ਸਟਾਰਟ ਕਰਦੇ ਆਪਾਂ ਵੀਡੀਓ।
ਲੋ ਜੀ, ਕਿਚਨ ਵਿੱਚ ਆਪਾਂ ਆ ਗਏ ਆ ਤੇ ਆਪਾਂ ਨੇ ਕੀ ਕਰਨਾ ਜੀ ਹੁਣ, ਜਿਵੇਂ ਆਪਣਾ ਇਹ ਸਿਲੰਡਰ ਹੋ ਗਿਆ, ਠੀਕ ਹੈ ਜੀ। ਇਹਨੂੰ ਹੁਣ ਜਦੋਂ ਆਪਾਂ ਲਗਾਉਂਦੇ ਆ ਤੇ ਕਈ ਵਾਰ ਆਪਣਾ ਇਹ ਲੀਕ ਹੁੰਦਾ, ਜਦੋਂ ਆਪਾਂ ਰੈਗੂਲੇਟਰ ਲਗਾਉਂਦੇ ਆ ਨਾ ਤਾਂ ਇਹ ਲੀਕ ਹੋਣ ਲੱਗ ਜਾਂਦਾ। ਤੇ ਇਹਦੇ ਲੀਕ ਹੋਣ ਦਾ ਆਪਾਂ ਕਿਵੇਂ ਪਤਾ ਲਗਾ ਸਕਦੇ ਹਾਂ, ਉਹ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਹੁਣ ਮੈਂ ਤੁਹਾਨੂੰ ਦੱਸਦੀ ਹਾਂ।
ਲੋ ਜੀ, ਇਹ ਹੋ ਗਿਆ ਜੀ ਆਪਣਾ ਸਿਲੰਡਰ। ਦੇਖੋ ਜੀ, ਜਿਹੜੀ ਇਹ ਮਤਲਬ ਕਿ ਇਹਦੇ ਵਿੱਚ ਇਹ ਰਬੜ ਪਾਈ ਹੁੰਦੀ ਹੈ, ਕਈ ਵਾਰ ਇਹ ਨਾ ਲੂਜ਼ ਹੋ ਜਾਂਦੀ ਹੈ, ਠੀਕ ਹੈ। ਤੇ ਲੂਜ਼ ਹੋਣ ਕਰਕੇ ਗੈਸ ਨਿਕਲਣੀ, ਮਤਲਬ ਕਿ ਜਦੋਂ ਆਪਾਂ ਰੈਗੂਲੇਟਰ ਚਾੜਦੇ ਆ ਤਾਂ ਲੀਕ ਹੋਣ ਲੱਗ ਜਾਂਦਾ। ਇਹਦਾ ਆਪਾਂ ਕਿਸ ਤਰ੍ਹਾਂ ਪਤਾ ਲਗਾ ਸਕਦੇ ਹਾਂ? ਇਹਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਦੋ ਤਿੰਨ ਬੂੰਦਾਂ ਪਾਣੀ ਦੀਆਂ ਪਾਵਾਂਗੇ। ਜਦੋਂ ਪਾਣੀ ਦੀਆਂ ਬੂੰਦਾਂ ਇਹਦੇ ਵਿੱਚ ਪਾਵਾਂਗੇ, ਜੇ ਤਾਂ ਪਾਣੀ ਵਿੱਚ ਬੁਲਬੁਲੇ ਉੱਠੇ ਤਾਂ ਸਮਝੋ ਆਪਣਾ ਜਿਹੜਾ ਸਿਲੰਡਰ ਹੈ ਉਹ ਲੀਕ ਹੈ। ਜੇ ਨਹੀਂ ਉੱਠੇ ਤਾਂ ਸਮਝ ਲਓ ਆਪਣਾ ਸਿਲੰਡਰ ਵਧੀਆ, ਠੀਕ ਹੈ ਜੀ, ਮਤਲਬ ਕਿ ਠੀਕ ਐਵੇਂ ਸੈੱਟ ਐਨ, ਤੇ ਆਪਾਂ ਰੈਗੂਲੇਟਰ ਚਾੜ ਕੇ ਉਹਨੂੰ ਯੂਜ਼ ਕਰ ਸਕਦੇ ਹਾਂ, ਠੀਕ ਹੈ। ਤੇ ਦੂਜਾ ਤਰੀਕਾ ਜਿਹੜਾ ਮੈਂ ਤੁਹਾਨੂੰ ਗੋਲੀ ਵਾਲਾ ਦੱਸਿਆ ਤੀ ਜੀ, ਇਹ ਗੋਲੀ ਵਾਲਾ ਦੱਸਿਆ ਤੀ, ਠੀਕ ਹੈ। ਇਹ ਤਰੀਕਾ ਇਹ ਹੈ ਜੀ, ਆਪਾਂ ਇੱਕ ਗੋਲੀ ਲੈ ਲੈਣੀ ਆ। ਗੋਲੀ ਲੈ ਕੇ ਜੀ ਆਪਾਂ ਨੇ ਲੈ ਲੈਣਾ ਇੱਕ ਪਿਆਜ਼, ਠੀਕ ਹੈ ਜੀ। ਪਿਆਜ਼ ਨੂੰ ਤੁਸੀਂ ਕੀ ਕਰਨਾ ਹੈ ਜੀ, ਛਿੱਲ ਕੇ ਜਾਂ ਛਿੱਲ ਕੇ ਉਹਦੇ ਵਿੱਚੋਂ ਦੋ ਤਿੰਨ ਟੁਕੜੇ ਕੱਢ ਲੈਣੇ ਨੇ, ਠੀਕ ਹੈ। ਜੇ ਤੁਸੀਂ ਇਹਦਾ ਕੱਦੂਕਸ ਕਰਕੇ ਰਸ ਬਣਾਉਣਾ ਚਾਹੁੰਦੇ ਹੋ ਤਾਂ ਰਸ ਵੀ ਬਣਾ ਸਕਦੇ ਹੋ। ਜੇ ਤੁਸੀਂ ਇਹਨੂੰ ਕੱਦੂਕਸ ਕਰਕੇ ਨਹੀਂ ਬਣਾਉਣਾ ਚਾਹੁੰਦੇ ਤਾਂ ਗੋਲੀ ਤੇ ਪਿਆਜ਼ ਨੂੰ ਇਕੱਠੇ ਨੂੰ ਕੁੱਟ ਲੈਣਾ।
ਜੀ, ਗੋਲੀ ਤੇ ਪਿਆਜ਼ ਇੱਦਾਂ ਆਪਾਂ ਕੁੱਟ ਲਿਆ ਤੇ ਇਹਨੂੰ ਆਪਾਂ ਕੀ ਕਰਨਾ ਜੀ, ਸਿਲੰਡਰ ਦੇ ਆਪਾਂ ਨੀਚੇ ਧਰ ਦੇਵਾਂਗੇ। ਇਹਦੀ ਨਿਚਲੀ ਸਾਈਡ ਤੇ ਧਰ ਦਿੰਨੇ ਆ। ਲੋ ਜੀ, ਨੀਚੇ ਸਾਈਡ ਤੇ ਆਪਾਂ ਨੇ ਧਰ ਦਿੱਤਾ। ਇਹਦੇ ਨਾਲ ਜਿਹੜੇ ਆਪਣੇ ਕਾਕਰੋਚ ਵਗੈਰਾ ਹੁੰਦੇ ਨੇ, ਕੀੜੀਆਂ ਵਗੈਰਾ ਜਾਂ ਛਿਪਕਲੀ ਵਗੈਰਾ, ਉਹ ਇਹਦੇ ਨੀਚੇ ਨਹੀਂ ਆਊਗੀ, ਨਾ ਹੀ ਇਹਦੇ ਆਲੇ ਦੁਆਲੇ ਲੱਗਣੀ ਆ। ਕਿਉਂਕਿ ਜਦੋਂ ਇਹ ਇਹਨੂੰ ਛਿਪਕਲੀ ਨੂੰ ਜਾਂ ਕਾਕਰੋਚ ਵਗੈਰਾ ਨੂੰ ਇਹਦੇ ਪਿਆਜ਼ ਦੀ ਸਮੈਲ ਬਹੁਤ ਜ਼ਿਆਦਾ ਮਤਲਬ ਕਿ ਚੜ੍ਹਦੀ ਹੈ, ਤੇ ਇਸ ਲਈ ਇਹ ਇਹਦੇ ਲਵੇ ਨਹੀਂ ਆਉਣਗੇ, ਨਾ ਹੀ ਕਿਚਨ ਦੇ ਵਿੱਚ ਵੜਨਗੇ। ਇਹਦੀ ਸਮੈਲ ਹੀ ਦੂਰੋਂ ਹੀ ਪਤਾ ਲੱਗ ਜੂਗਾ, ਠੀਕ ਹੈ ਜੀ। ਲੋ ਜੀ, ਤੀਜਾ ਤਰੀਕਾ ਆਪਣਾ ਕੀ ਹੈ ਜੀ? ਤੀਜਾ ਤਰੀਕਾ ਦੇਖੋ ਜੀ, ਆਪਾਂ ਨੇ ਇੱਕ ਗਿੱਲਾ ਕੱਪੜਾ ਲੈ ਲੈਣਾ, ਠੀਕ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਗੈ ਸਿਲੰਡਰ ਉੱਤੇ ਇੱਦਾਂ ਚੰਗੀ ਤਰ੍ਹਾਂ ਕਲੀਨ ਕਰਨਾ।
ਲਓ ਜੀ, ਚੰਗੀ ਤਰ੍ਹਾਂ ਇਹਨੂੰ ਕਲੀਨ ਕਰ ਲਵਾਂਗੇ। ਲਓ ਜੀ, ਦੇਖੋ ਜੀ, ਜਿਹੜਾ ਆਪਣਾ ਹੁਣ ਇਹ ਕਲੀਨ ਕਰਿਆ ਸਿਲੰਡਰ, ਜਿੰਨਾ ਇਹ ਸੁੱਕ ਜੂਗਾ, ਠੀਕ ਆ, ਓਨਾ ਸਿਲੰਡਰ ਤਾਂ ਇਹ ਆਪਣਾ ਖਾਲੀ ਹੋ ਜੂਗਾ। ਜਿਹੜਾ ਆਪਣਾ ਮਤਲਬ ਕਿ ਨੀਚੇ ਇਹ ਗਿੱਲਾ ਰਹੂਗਾ, ਜਿੰਨਾ ਕੁ ਹਿੱਸਾ ਉੱਪਰੋਂ ਸੁੱਕ ਜੂਗਾ ਓਨਾ ਤਾਂ ਇਹ ਖਾਲੀ ਹੋਊਗਾ, ਤੇ ਜਿਹੜਾ ਨੀਚੇ ਗਿੱਲਾ ਰਹੂਗਾ ਉਹ ਆਪਣਾ ਸਿਲੰਡਰ, ਮਤਲਬ ਕਿ ਜੇ ਇੰਨਾ ਹਿੱਸਾ ਆਪਣਾ ਉੱਪਰੋਂ ਸੁੱਕ ਗਿਆ ਤਾਂ ਇੰਨਾ ਸਿਲੰਡਰ ਆਪਣਾ ਖਾਲੀ ਹੋ ਗਿਆ ਤੇ ਆਪਣਾ ਬਾਕੀ ਸਿਲੰਡਰ ਪਿਆ। ਇਹ ਵੀ ਇਹ ਆਪਣਾ ਆਰਾਮ ਨਾਲ ਦੋ ਮਹੀਨੇ ਕੱਟ ਜੂਗਾ, ਠੀਕ ਆ। ਇੱਦਾਂ ਤੁਸੀਂ ਪਤਾ ਲਗਾ ਸਕਦੇ ਹੋ ਵੀ ਆਪਣਾ ਸਿਲੰਡਰ ਕਦੋਂ ਖਤਮ ਹੋਊਗਾ, ਤੇ ਆਪਾਂ ਇੱਦਾਂ ਪਤਾ ਲਗਾ ਸਕਦੇ ਹਾਂ, ਠੀਕ ਹੈ ਜੀ। ਤੇ ਜਿਹੜੀ ਆਪਾਂ ਜੀ ਗੋਲੀ ਵਰਤੀ ਆ, ਉਹ ਆਪਾਂ ਪੈਰਾਸੀਟਾਮੋਲ ਦੀ ਗੋਲੀ ਉਹ ਵਰਤਣੀ ਆ, ਹੋਰ ਕੋਈ ਗੋਲੀ ਨਹੀਂ ਵਰਤਣੀ ਹੈਗੀ, ਠੀਕ ਹੈ ਜੀ। ਤੁਹਾਨੂੰ ਇਹ ਮੇਰਾ ਤਰੀਕਾ ਕਿੱਦਾਂ ਦਾ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਲੈ ਕੇ ਆਉਂਦੇ ਰਹਾਂਗੇ ਹੋਰ ਵੀਡੀਓ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।